I am transgender ਬਾਬਾ।
ਅੱਛਾ ਜੀ।
ਹਾਂਜੀ।
ਉਹ ਕੀ ਹੁੰਦਾ, ਮੈਨੂੰ ਇੰਗਲਿਸ਼ ਚ?
ਜਿਹਨੂੰ ਆਪਾਂ ਕਹਿ ਦਿੰਦਾ ਵੀ ਮੈਂ ਇੱਕ ਲੇਡੀਜ਼ ਵੀ ਹਾਂ, ਮੈਂ ਇੱਕ ਜੈਂਟਸ ਵੀ ਹਾਂ।
ਇਹ ਜਿਹੜਾ ਸਿਰ ਘੁਮਾਉਣੇ ਹੋ, ਉਹਦਾ ਕੀ ਕਾਰਨ ਹੁੰਦਾ ਬਾਬਾ ਜੀ?
ਇਹ ਸਮਝ ਲਓ ਬਾਬਾ ਜੀ ਵੀ ਮੇਰੇ ਵਿੱਚ ਕੋਈ ਦੇਵਤਾ ਨਹੀਂ, ਇੱਕ ਮੈਨੂੰ ਮੇਰੀ ਮੌਜ ਸਮਝ ਲਓ ਵੀ ਮੈਂ ਆਪਣੀ ਲਹਿਰ ਨਾਲ ਸਿਰ ਘੁਮਾ ਰਿਹਾ। ਵੀ ਜਦੋਂ ਢੋਲ ਵੱਜਦਾ, ਜਿੰਨੇ ਜ਼ੋਰ ਨਾਲ ਢੋਲ ਵੱਜਦਾ, ਮੇਰੀ ਮਸਤੀ ਸਮਝੋ ਵੀ ਮੇਰੀ ਮਸਤੀ ਨਾਲ ਮੇਰਾ ਸਿਰ ਘੁੱਕ ਰਿਹਾ। ਮੈਂ ਨਹੀਂ ਕਹਿ ਰਿਹਾ ਮੇਰੇ ਵਿੱਚ ਕੋਈ ਪੀਰ ਪ੍ਰਵੇਸ਼ ਕਰ ਰਿਹਾ।
ਤੁਸੀਂ ਵਾਰ-ਵਾਰ ਲੋਕਾਂ ਨੂੰ ਪੁੱਛਦੇ ਹੋ ਕਿ ਤੁਹਾਡੇ ਘਰੇ ਆਹ ਸੀ, ਆਹ ਸੀ। ਤੁਸੀਂ ਮੈਨੂੰ ਦੱਸੋ ਮੇਰੀ ਜੇਬ 'ਚ ਪੈਸੇ ਕਿੰਨੇ ਆ?
ਜੇ ਬਾਬਾ ਜੀ ਮੈਂ ਕਹਾਂ ਵੀ ਮੇਰੇ ਵਿੱਚ ਕੋਈ ਪੀਰ ਆਉਂਦਾ ਤਾਂ ਪੀਰ ਫਕੀਰ ਦੱਸ ਸਕਦਾ। ਇਹ ਤੁਸੀਂ ਆਊਟ ਆਫ ਕੁਐਸਚਨ ਪੁੱਛ ਰਹੇ ਆ।
ਪੀਰ ਫਕੀਰ ਆਉਂਦੇ ਆ? ਆਉਂਦੇ ਆ ਜੀ।
ਮੈਂ ਇਹ ਗੱਲ ਕਹੀ ਨਹੀਂ, ਮੈਂ ਇਹ ਗੱਲ ਕਹਿ ਹੀ ਨਹੀਂ ਰਿਹਾ ਵੀ ਮੇਰੇ ਵਿੱਚ ਕੋਈ ਬਾਬਾ ਆ ਰਿਹਾ।
ਸਾਨੂੰ ਦੱਸ ਦਿਓ ਵੀ ਆਹ 500 ਦੇ ਨੋਟ ਚ ਅੱਖਰ ਕਿੰਨੇ ਆ, ਮੈਂ ਤੁਹਾਡਾ ਮੁਰੀਦ ਬਣ ਜਾਊਂਗਾ। ਤੁਹਾਡੇ ਬਾਬੇ ਨੇ, ਕਿਸੇ ਫਕੀਰ ਨੇ, ਸੰਤ ਨੇ ਤੁਹਾਨੂੰ ਦੱਸਤਾ ਵੀ ਬੀਬੀ ਦੀਆਂ ਇੰਨੀਆਂ ਟੀਨਾਂ ਤੇਰੇ ਘਰੇ ਪਾਉਣ ਲੱਗਦੀ ਹੈ, ਆਹ ਤਾਂ ਤੈਨੂੰ ਦੱਸਤਾ। ਤੁਹਾਨੂੰ ਇਹ ਨਹੀਂ ਦੱਸਿਆ ਵੀ ਤੇਰਾ ਅੱਜ ਪਜਾਮਾ ਉੱਥੇ ਢਿੱਲਾ ਹੋ ਜਾਣਾ ਜਾਂ ਖੁੱਲ ਜਾਣਾ। ਕਾਲਕਾ ਮਾਤਾ ਦੇ ਕਿੰਨੇ ਰੂਪ ਹੈ?
ਚਾਰ ਰੂਪ।
ਕਿਹੜੇ ਕਿਹੜੇ ਰੂਪ ਹੈ?
ਬਾਬਾ ਜੀ, ਮੈਂ ਇੰਨਾ ਸਵਾਲ ਨਹੀਂ ਦੇ ਸਕਦਾ ਜਵਾਬ।
ਨਹੀਂ, ਚਲੋ,
ਜਿੰਨਾ ਕੁ ਮੇਰੇ ਮਾਲਕਾਂ ਨੇ, ਮੇਰੇ ਗੁਰੂਆਂ ਨੇ ਮੈਨੂੰ ਬੰਦਗੀ ਸਿਖਾਇਆ, ਮੈਂ ਤੁਹਾਨੂੰ ਓਨਾ ਦੱਸ
ਜਦੋਂ ਇੱਧਰ ਗੱਲ ਕਰੋ, ਇੱਧਰ, ਉਧਰ ਨਾ। ਤੁਹਾਡੀ ਗੱਦੀ ਤੋਂ ਕੋਈ ਗੋਲੀਆਂ ਫੜੀਆਂ ਗਈਆਂ, ਨਸ਼ੀਲੀ ਪਦਾਰਥ, ਕੋਈ ਨਸ਼ੀਲੇ ਪਦਾਰਥ ਬਰਾਮਦ ਹੋਏ ਹੋਣ?
ਦੇਖੋ ਬਾਬਾ ਜੀ, ਮੇਰੀ ਗੱਦੀ ਦੇ ਉੱਤੋਂ ਕੋਈ ਗੋਲੀ ਨਹੀਂ ਫੜੀ ਗਈ।
ਨਹੀਂ, ਇਹ ਤਾਂ ਸਾਰਾ ਪਿੰਡ ਗਵਾਹ।
ਬਾਬਾ ਜੀ, ਸੌਰੀ, I don't know, ਉਹਦੇ ਬਾਰੇ ਮੈਂ ਕੋਈ ਰਿਸਪੌਂਸ ਨਹੀਂ ਦੇ ਸਕਦਾ।
ਮੈਂ ਤੇਰੇ ਤੇ ਲੋਰ ਆਉਂਦੀ ਯਾਰ, ਤੂੰ ਬੀਬੀ ਦੀਆਂ ਟੀਨਾਂ ਦੱਸਦਾ ਸਾਨੂੰ, ਇਹਦਾ ਤਾਂ ਨੋਟ ਦਾ ਤਾਂ ਦੱਸ ਦੇ ਇੱਕ। ਚੱਲ ਮੈਨੂੰ ਦੱਸ ਦੇ ਵੀ ਮੇਰੀ ਗੱਡੀ ਦਾ ਨੰਬਰ ਕਿੰਨਾ ਹੈ। ਸਾਡੇ ਵੀ ਪੁੱਛਦੇ ਹੋ ਵੀ ਸਾਡੇ ਬੰਦੀ ਸਿੱਖ ਰਿਹਾਅ ਕਦੋਂ ਹੋਣਗੇ। ਬੇਅਦਬੀ ਕਰਨ ਵਾਲੇ, ਕਰਾਉਣ ਵਾਲੇ ਦੋਸ਼ੀ ਹਜੇ ਤੱਕ ਜੇਲ੍ਹਾਂ ਤੋਂ ਬਾਹਰ ਹੈ ਤੇ ਉਹਨਾਂ ਨੂੰ ਕਦੋਂ ਸਰਕਾਰ ਗ੍ਰਿਫਤਾਰ ਕਰੂਗੀ, ਜਾਂ ਸਾਡੇ ਵੀ ਜਵਾਬ ਦਿਓ।
ਨਹੀਂ ਬਰੀਕੀ 'ਚ ਜਾਊਂਗਾ, ਬਸ ਉਹਦੇ ਸੰਬੰਧੀ ਸੀ ਕਿ ਸਾਡਾ ਤੇਰੇ ਨਾਲ ਕੋਈ ਵੈਰ ਵਿਰੋਧ ਨਹੀਂ, ਐਵੇਂ ਆਪਾਂ ਹਨਾ ਉਹ ਕਰੀਏ। ਬਾਬਾ ਜੀ ਤੁਹਾਡੇ ਕੋਲ ਪਹਿਲਾਂ ਵੀ ਆਏ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਦਾ ਜਵਾਬ ਤਾਂ ਦੇ ਦਿਓ।
ਹਾਂਜੀ, ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਹਾਂ। ਤੁਸੀਂ ਬਾਬਾ ਜੀ ਮਹੰਤ ਲੋਕ ਹੋ ਜਾਂ ਮਤਲਬ ਵੈਸੇ ਹੀ ਚੌਂਕੀ ਲਾਉਣ ਵਾਲੇ ਸੇਵਾਦਾਰ?
ਮੈਂ ਬਾਬਾ ਜੀ ਟਰਾਂਸਜੈਂਡਰ ਹਾਂ ਜੀ।
ਅੱਛਾ ਜੀ।
I am transgender ਬਾਬਾ।
ਅੱਛਾ ਜੀ।
ਹਾਂਜੀ।
ਉਹ ਕੀ ਹੁੰਦਾ, ਮੈਨੂੰ ਇੰਗਲਿਸ਼ ਚ?
ਜਿਹਨੂੰ ਆਪਾਂ ਕਹਿ ਦਿੰਦਾ ਵੀ ਮੈਂ ਇੱਕ ਲੇਡੀਜ਼ ਵੀ ਹਾਂ, ਮੈਂ ਇੱਕ ਜੈਂਟਸ ਵੀ ਹਾਂ ਜੀ।
ਨਹੀਂ, ਤੁਸੀਂ ਸ਼ਿਵਰੀ ਮਹੰਤ ਹੋ ਜਾਂ ਕੁੰਸੀ ਮਹੰਤ ਹੋ?
ਮੇਰੇ ਮਤਲਬ ਜੀ, ਮੈਂ ਵੈਸੇ ਮੇਰਾ ਸਾਰਾ ਸਰੀਰ ਮਰਦਾਂ ਵਾਲਾ ਹੈ।
ਨਹੀਂ, ਇੱਕ ਹੁੰਦਾ ਸ਼ਿਵਰੀ ਹੁੰਦਾ ਜਿਹੜਾ ਆਪ ਦੀ ਕੁਦਰਤ ਨੂੰ ਛੱਡ ਕੇ ਆਪ ਬਣੇ, ਇੱਕ ਹੁੰਦਾ ਕੁੰਸੀ ਜਿਹੜਾ ਕੁਦਰਤ ਵੱਲੋਂ, ਪ੍ਰਮਾਤਮਾ
ਮੈਂ ਜੀ ਜਿੱਦਾਂ ਮਤਲਬ ਮੈਂ ਇੱਕ ਮਤਲਬ ਵਿਆਹ ਨਹੀਂ ਕਰਵਾ ਸਕਦਾ ਬਾਬਾ ਜੀ।
ਨਹੀਂ ਬਾਬਾ ਜੀ, ਮੇਰਾ ਸਵਾਲ ਇਹ ਆ, ਆਪਾਂ ਸ਼ਾਰਟ ਲੈਣਾ ਹੈ ਵੀ ਤੁਸੀਂ ਸ਼ਿਵਰੀ ਮਹੰਤ ਹੋ ਜਾਂ ਕੁੰਸੀ ਮਹੰਤ ਹੋ, ਆਪ ਬਣੇ ਹੋ ਜਾਂ ਕੁਦਰਤ ਨੂੰ ਵੱਲੋਂ ਹੀ ਹੋ?
ਮੈਂ ਬਾਬਾ ਜੀ ਇੱਕ ਖੁੰਸਾ ਹੂੰ। ਖੁੰਸੇ ਦਾ ਵੀ ਮਤਲਬ ਮੈਂ ਇੱਕ ਵਿਆਹ ਨਹੀਂ ਕਰਵਾ ਸਕਦਾ, ਮੈਂ ਬੱਚਾ ਨਹੀਂ ਪੈਦਾ ਕਰ ਸਕਦਾ।
ਬਾਬਾ ਜੀ, ਮੇਰਾ ਸਵਾਲ, ਓਹੋ ਮਹਾਰਾਜ ਜੀ, ਮੇਰਾ ਸਵਾਲ ਇਹ ਹੈ
ਬਾਬਾ ਜੀ, ਅਸਲ ਚ ਉਹਨਾਂ ਨੂੰ ਨਹੀਂ ਬੋਲੀ ਜਾਂਦੀ।
ਬਾਬਾ ਜੀ, ਟਰਾਂਸਜੈਂਡਰ, ਸਾਡੇ ਜਿਹੜੀ ਟਰਾਂਸਜੈਂਡਰ ਦੀ ਲਾਈਨ ਆ ਬਾਬਾ ਜੀ, ਉਹ ਕਈ ਤਰ੍ਹਾਂ ਚ ਆਉਂਦੀ ਆ।
ਤੁਸੀਂ। ਚਲੋ ਛੱਡੋ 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 ਛੱਡੋ, ਚਲੋ ਵੀਰ ਛੱਡੋ, ਕੋਈ ਨਹੀਂ।
ਹਾਂਜੀ।
ਅੱਛਾ ਬਾਬਾ ਜੀ, ਤੁਸੀਂ ਜਿਹੜਾ ਸਿਰ ਘੁਮਾਉਣੇ ਹੋ ਹਨਾ, ਉਹਦੇ 'ਚ ਤੁਹਾਡੇ ਕੇਸ ਖੁੱਲੇ ਹੁੰਦੇ ਆ।
ਹਾਂਜੀ।
ਕੇਸ ਇੱਕ ਬੜੀ ਸਿੱਖੀ ਮਹਿੰਗੀ ਦਾਤ ਹੈ।
ਹਾਂਜੀ।
ਧੰਨ ਗੁਰੂ ਅਮਰਦਾਸ ਮਹਾਰਾਜ ਨੂੰ ਪੁੱਛੋ, ਜਦੋਂ ਮਹਿੰਗਾ ਮੱਲ ਸੇਠ ਨੇ ਸਿੱਖੀ ਲੈਣ ਵਾਸਤੇ ਗੋਇੰਦਵਾਲ ਗਏ ਸੀ ਤੇ ਉਹਨਾਂ ਨੇ ਸਭ ਤੋਂ ਮਹਿੰਗੇ ਸੀ ਉਹ, ਮਹਿੰਗਾ ਮੱਲ ਸੇਠ ਤਾਂ ਕਹਿੰਦੇ ਵੀ ਕਰੋੜਾਪਤੀ ਬੰਦਾ ਸੀ ਉਦੋਂ ਦਾ ਵੀ, ਤੇ ਉਹਨੇ ਵੀ ਸਿੱਖੀ ਦੇ ਲਈ ਮਤਲਬ ਸਾਰਾ ਕੁਝ ਛੱਡਤਾ, ਆਪਣਾ ਆਪ ਤਿਆਗਤਾ ਹਨਾ, ਵੀ ਸੇਵਾਦਾਰ ਬਣ ਗਿਆ।
ਹਾਂਜੀ। ਹਾਂਜੀ।
ਤੇ ਤੁਸੀਂ ਇਹ ਜਿਹੜੀ ਸਿੱਖੀ ਤੁਹਾਡੇ ਰੱਖੀ ਹੈ, ਕੇਸ ਹੈ ਮਹਾਰਾਜ ਦੇ ਹਨਾ, ਗੁਰੂ ਨਾਨਕ ਸਾਹਿਬ ਦੀ ਬਖਸ਼ਿਸ਼ ਹੈ, ਜਾਂ ਚਲੋ ਜਿੰਨੇ ਵੀ ਦੇਵੀ ਦੇਵਤੇ ਪੀਰ ਪੈਗੰਬਰ ਹੋਏ ਸਾਰੇ ਕੇਸਾਧਾਰੀ ਹਨਾ, ਤੇ ਤੁਸੀਂ ਇਹ ਜਿਹੜਾ ਸਿਰ ਘੁਮਾਉਣੇ ਹੋ ਉਹਦਾ ਕੀ ਕਾਰਨ ਹੁੰਦਾ ਬਾਬਾ ਜੀ?
ਹਾਂਜੀ। ਹਾਂਜੀ। ਬਾਬਾ ਜੀ, ਅਸੀਂ ਆਪਣੇ ਪੀਰਾਂ ਨੂੰ ਮੰਨਦੇ ਹਾਂ, ਜੋਤ ਬੱਤੀ ਕਰਦੇ ਹਾਂ।
ਨਹੀਂ ਨਹੀਂ, ਮੈਂ ਤਾਂ ਸਿਰ ਘੁਮਾਉਣ ਦੀ।
ਜਦੋਂ ਬਾਬਾ ਜੀ ਸਾਡੀ ਲਿਵ ਲੱਗਦੀ ਆ, ਇਹ ਸਮਝ ਲਓ ਬਾਬਾ ਜੀ ਵੀ ਮੇਰੇ ਵਿੱਚ ਕੋਈ ਦੇਵਤਾ ਨਹੀਂ, ਇੱਕ ਮੈਨੂੰ ਮੇਰੀ ਮੌਜ ਸਮਝ ਲਓ ਵੀ ਮੈਂ ਆਪਣੀ ਲਹਿਰ ਨਾਲ ਸਿਰ ਘੁਮਾ ਰਿਹਾ।
ਹੂੰ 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 ਹੂੰ। ਨਹੀਂ, ਅੱਧੇ ਮਿੰਟ ਬਾਅਦ ਹੀ ਜਿਹੜੀ ਲਹਿਰ ਆਉਂਦੀ ਹੈ ਤੁਹਾਨੂੰ, ਅੱਧੇ ਮਿੰਟ ਬਾਅਦ ਤੁਸੀਂ ਬੰਦ ਹੋ ਜਾਂਦੇ ਹੋ, ਅੱਧੇ ਮਿੰਟ ਬਾਅਦ ਤੁਹਾਡੀ ਚੁੱਟ 'ਚ ਲਹਿਰ ਆ ਜਾਂਦੀ ਹੈ। ਕਿ ਉਹ ਲਹਿਰ ਜਿਹੜਾ ਆਨੰਦ ਤਾਂ ਹੁੰਦਾ ਨਾ, ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ, ਗੁਰ ਪਰਮੇਸ਼ਰ ਤੋਂ ਆਨੰਦ ਮਿਲਦਾ ਹੈ।
ਹਾਂਜੀ। ਹਾਂਜੀ। ਹਾਂਜੀ।
ਆਨੰਦ ਤਾਂ ਹੁੰਦਾ ਵੀ ਚਲੋ ਆਪਾਂ ਬਾਣੀ ਸੁਣ ਰਹੇ ਹਾਂ ਜਾਂ ਕੋਈ ਕਿਸੇ ਮਾਤਾ ਦੀ ਕੋਈ ਭੇਟਾ ਸੁਣ ਰਹੇ ਹਾਂ, ਆਪਾਂ ਇਹ ਝੂਮ ਸਕਦੇ ਹਾਂ ਹਨਾ, ਸਾਰੇ ਜਾਣਦੇ ਵੀ ਕਿਵੇਂ ਝੂਮ ਸਕਦੇ ਹਾਂ।
ਹਾਂਜੀ। ਹਾਂਜੀ।
ਤੇ ਤੁਸੀਂ ਤਾਂ ਇਦਾਂ ਉਹ ਸਿਰ ਘੁਮਾਉਣੇ ਜਿਵੇਂ ਚਾਬੀ ਦੇ ਕੇ ਛੱਡੇ ਹੁੰਦੇ ਆ, ਉਹਦੇ ਵਿੱਚ ਕੀ ਰਾਜ ਹੈ, ਉਹ ਕਿਹੜੀ ਲੋਰ ਹੈ ਬਾਬਾ ਜੀ?
ਉਹਦੇ ਵਿੱਚ ਇਹ ਕਹਿ ਸਕਦੇ ਆ ਬਾਬਾ ਜੀ ਵੀ ਜਦੋਂ ਢੋਲ ਵੱਜਦਾ, ਜਿੰਨੇ ਜ਼ੋਰ ਨਾਲ ਢੋਲ ਵੱਜਦਾ, ਮੇਰੀ ਮਸਤੀ ਸਮਝੋ ਵੀ ਮੇਰੀ ਮਸਤੀ ਨਾਲ ਮੇਰਾ ਸਿਰ ਘੁੱਕ ਰਿਹਾ।
ਹੂੰ।
ਮੈਂ ਨਹੀਂ ਕਹਿ ਰਿਹਾ ਮੇਰੇ ਵਿੱਚ ਕੋਈ ਪੀਰ ਪ੍ਰਵੇਸ਼ ਕਰ ਰਿਹਾ, ਮੈਂ ਨਹੀਂ ਕਹਿ ਰਿਹਾ ਬਾਬਾ ਜੀ ਮੇਰੇ 'ਚ ਕੋਈ ਮਾਤਾ ਪ੍ਰਵੇਸ਼ ਕਰ ਰਹੀ ਹੈ।
ਨਹੀਂ, ਇੱਕ ਤੁਸੀਂ ਗੱਲ ਉੱਥੇ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਨਹੀਂ, ਮੇਰਾ ਸਵਾਲ ਇਹ ਨਹੀਂਗਾ ਬਾਬੇ ਪੀਰ ਵਾਲਾ, ਹਜੇ ਆਪਾਂ ਉਹ ਕਰਦੇ ਹਾਂ। ਤੁਸੀਂ ਉੱਥੇ ਗੱਲ ਕਹਿੰਦੇ ਹੋ ਵੀ 1 2 3 ਹਨਾ, ਇਹ ਕਹਿ ਕੇ ਤੁਸੀਂ ਕਿਸੇ ਦੀ ਪੁੱਛ ਕੱਢਦੇ ਹੋ, ਉਦੋਂ ਤੁਹਾਨੂੰ ਕੌਣ ਦੱਸਦਾ ਜੀ ਵੀ ਕੋਈ ਚਾਨਣਾ?
ਹਾਂਜੀ। ਹਾਂਜੀ।
ਜਿਵੇਂ ਤੁਸੀਂ ਇੱਕ ਮਾਈ ਨੂੰ ਪੁੱਛ ਰਹੇ ਹੋ ਵੀ ਤੁਹਾਡੇ ਟੀਨਾਂ ਪਾਈਆਂ ਕਿ ਨਹੀਂ, ਉਹ ਮਾਈ ਤੁਹਾਡੇ 5-6 ਵਾਰੀ ਪੁੱਛਣ ਤੇ ਵੀ ਉਹਦਾ ਜਵਾਬ ਨਹੀਂ ਮਿਲਦਾ।
ਤੁਸੀਂ ਬਾਬਾ
ਹੁਣ ਟੀਨਾਂ ਤਾਂ ਏਡੀਆਂ ਵੱਡੀਆਂ ਹੁੰਦੀਆਂ, ਛੱਤ ਪਾਈ ਹੈ, ਮੈਨੂੰ ਪਤਾ ਵੀ ਟਾਇਲ ਬੱਤਿਆਂ ਦੀ ਛੱਤ ਦੇ ਥੱਲੇ ਬੈਠੇ ਆ, ਅੱਜ ਬੈਠੇ ਆ, ਮੈਨੂੰ ਸਾਲ ਨੂੰ ਕੋਈ 10 ਸਾਲਾਂ ਨੂੰ ਪੁੱਛ ਲੈ ਵੀ ਫਲਾਨੇ ਘਰੇ ਬੈਠੇ ਸੀ ਤੇ ਮੈਂ ਦੱਸ ਦੂੰ ਮਿੰਟ 'ਚ ਹੀ ਵੀ ਉੱਥੇ ਟਾਇਲ ਬੱਤਾ ਸੀਗਾ, ਉੱਥੇ ਇੰਨੇ ਮੁਲਾਜ਼ਮ ਸੀ ਜਾਂ ਬੰਦੇ ਸੀ ਜਾਂ ਸਾਡੇ ਸਿੱਖ ਆਗੂ ਸੀ। ਵੀ ਤੁਸੀਂ ਉਹ ਵਾਰ-ਵਾਰ ਟੀਨਾਂ ਦਾ ਪੁੱਛ ਰਹੇ ਹੋ ਤੇ ਉਹ ਬੀਬੀ ਵੱਲੋਂ ਜਵਾਬ ਨਹੀਂ ਆ ਰਿਹਾ। ਉਹ ਜਿਹੜਾ ਤੁਸੀਂ ਕਹਿੰਦੇ 1 2 3 ਵੀ ਦੱਸ ਵੀ ਤੂੰ ਉਹ ਚੌਂਕੀ ਲਾਉਂਦੀ ਸੀ ਜਾਂ ਤੇਰੇ 'ਚ ਮਾਤਾ ਆਉਂਦੀ ਸੀ ਕਾਲਕਾ ਜਾਂ ਜਿਹੜੀ ਵੀ, ਤੇ ਉਹਦੇ ਬਾਰੇ ਬਾਬਾ ਜੀ ਵਿਚਾਰ ਦਿਓ ਵੀ ਉਹ ਕੌਣ ਤੁਹਾਨੂੰ ਆ ਕੇ ਦੱਸਦਾ ਹੈ?
ਦੇਖੋ ਬਾਬਾ ਜੀ, ਜੇ ਤਾਂ ਮੈਂ ਕਹਾਂ ਵੀ ਮੇਰੇ ਵਿੱਚ ਪੀਰ ਆਉਂਦਾ ਤਾਂ ਆਪਾਂ ਇਹ ਕਹਿ ਸਕਦੇ ਹਾਂ ਵੀ ਮੈਨੂੰ ਪੀਰ ਦੱਸ ਰਿਹਾ ਅੱਗੋਂ।
ਨਹੀਂ, ਕੌਣ ਦੱਸ ਰਿਹਾ?
ਜਿਹੜੀ ਆਪਾਂ ਕਹਿ ਰਹੇ ਹਾਂ ਵੀ ਮੇਰੀ ਇੱਕ ਮੌਜ ਆ ਜਾਂ ਮੈਂ ਆਪਣੀ ਲਹਿਰ ਦੇ ਵਿੱਚ ਸਿਰ ਮਾਰ ਰਹੇ ਹਾਂ ਅਸੀਂ।
ਨਹੀਂ ਨਹੀਂ ਨਹੀਂ, ਮੈਂ ਤਾਂ ਇਹ ਪੁੱਛ ਰਿਹਾ ਵੀ ਤੁਹਾਡੇ ਚ ਬਾਬਾ ਜੀ
ਉਹ ਇਹ ਸਮਝੋ ਕਿ ਸਾਡੇ ਅੰਦਰੋਂ ਸਵਾਲ ਉੱਠ ਰਿਹਾ, ਅਸੀਂ ਬੰਦਗੀ ਕਰਦੇ ਹਾਂ।
ਸਵਾਲ ਤਾਂ ਅੰਦਰੋਂ ਤਾਂ ਉੱਠਦਾ ਜੋ ਸਾਡਾ ਮਨ ਕਹਿੰਦਾ ਹੈ। ਇੱਕ ਮਿੰਟ, ਜਿਹੜਾ ਮਨ ਤੇ ਪਰਮੇਸ਼ਰ ਔਧ ਘਟੈ ਦਿਨਸਰੈ ਨਾਰੇ ਮਨ ਗੁਰ ਮਿਲ ਕਾ ਸਵਾਰੇ। ਜਿਹੜਾ ਮਨ ਆ ਸਾਡਾ ਮਾਈਂਡ ਦਿਮਾਗ ਹੈ, ਠੀਕ ਹੈ, ਜੋ ਸਾਡੇ ਦਿਮਾਗ 'ਚ ਆਉਂਦਾ ਹੈ ਉਹ ਸਾਡਾ ਮਨ ਜੋ ਸੋਚਦਾ ਹੈ ਉਹ ਦਿਮਾਗ 'ਚ ਜਾਂਦਾ, ਅਸੀਂ ਫਿਰ ਆਪਦੀ ਰਸਨਾ ਨਾਲ ਬੋਲਦੇ ਹਾਂ, ਠੀਕ ਹੈ। ਤੇ ਇਹਦਾ ਮਤਲਬ ਵੀ ਗੁਰੂ ਤੇ ਮਨ ਦਾ ਮੇਲ ਹੈ, ਫਿਰ ਤੁਹਾਡੇ ਅੰਦਰ ਕੋਈ ਚੀਜ਼ ਆਉਂਦੀ ਜਿਹੜੀ ਤੁਹਾਨੂੰ ਦੱਸਦੀ ਹੈ ਤੁਹਾਡੇ ਮਨ ਰਾਹੀਂ, ਫਿਰ ਦਿਮਾਗ ਰਾਹੀਂ ਤੁਸੀਂ ਗਾਂਹ ਸੰਗਤ ਨੂੰ
ਤੇ ਮੈਂ ਨਹੀਂ ਕਹਿ ਰਿਹਾ ਬਾਬਾ ਜੀ ਮੇਰੇ ਵਿੱਚ ਕੋਈ ਪੀਰ ਆ ਗਿਆ।
ਨਹੀਂ, ਫਿਰ ਉਹ ਕਿਉਂ ਕੀ
ਜੇ ਤਾਂ ਮੈਂ ਇਹ ਗੱਲ ਕਹਿ ਰਹਾ ਵੀ ਮੇਰੇ ਵਿੱਚ ਕੋਈ ਪੀਰ ਫਕੀਰ ਆ ਰਿਹਾ ਜਾਂ ਮੇਰੇ ਵਿੱਚ ਕੋਈ ਮਾਤਾ ਆ ਰਹੀ ਆ, ਤੇ ਇਹ ਹੋ ਸਕਦਾ ਵੀ ਆਪਾਂ ਨੂੰ ਪੀਰ ਦੱਸ ਰਿਹਾ। ਪਰ ਮੈਂ ਤਾਂ ਇਹ ਕਹਿ ਰਿਹਾ ਵੀ ਉਹ ਇੱਕ ਮੇਰੀ ਲਹਿਰ ਆ ਮਸਤੀ ਦੇ ਵਿੱਚ, ਆਪਣੇ ਆਪ ਅੰਦਰੋਂ ਮਸਤੀ ਦੇ ਵਿੱਚ ਜੋ ਨਿਕਲੀ ਜਾਂਦਾ ਸੀ ਕੱਢੀ ਜਾਂਦੇ ਆ।
ਸ਼੍ਰੀਮਾਨ ਜੀ, ਮੇਰੇ ਨਾ ਸਵਾਲਾਂ ਦਾ ਤੁਸੀਂ ਜਵਾਬ ਨਹੀਂ ਦੇ ਰਹੇ। ਮੈਂ ਤੁਹਾਨੂੰ ਇਹ ਬੇਨਤੀ ਕਰਦਾ ਵੀ ਉਹ ਤੁਸੀਂ ਕਹਿੰਦੇ 1 2 3 ਵੀ ਉਹ ਤੁਹਾਨੂੰ ਤੁਸੀਂ ਵਾਰ-ਵਾਰ ਲੋਕਾਂ ਨੂੰ ਪੁੱਛਦੇ ਹੋ ਕਿ ਤੁਹਾਡੇ ਘਰੇ ਆਹ ਸੀ ਆਹ ਸੀ। ਤੁਸੀਂ ਮੈਨੂੰ ਦੱਸੋ ਮੇਰੀ ਜੇਬ 'ਚ ਪੈਸੇ ਕਿੰਨੇ ਆ? ਤੁਸੀਂ ਮੈਨੂੰ ਦੱਸੋ ਮੇਰੀ ਜੇਬ 'ਚ ਪੈਸੇ ਕਿੰਨੇ ਆ?
ਉਹ ਤਾਂ ਜੇ ਬਾਬਾ ਜੀ ਮੈਂ ਕਹਾਂ ਵੀ ਮੇਰੇ ਵਿੱਚ ਕੋਈ ਪੀਰ ਆਉਂਦਾ ਤਾਂ ਪੀਰ ਫਕੀਰ ਦੱਸ ਸਕਦਾ। ਇਹ ਤੁਸੀਂ ਆਊਟ ਆਫ ਕੁਐਸਚਨ ਪੁੱਛ ਰਹੇ ਆ।
ਪੀਰ ਫਕੀਰ ਆਉਂਦੇ ਆ? ਆਉਂਦੇ ਆ ਜੀ।
ਮੈਂ ਇਹ ਗੱਲ ਕਹੀ ਨਹੀਂ, ਮੈਂ ਇਹ ਗੱਲ ਕਹਿ ਹੀ ਨਹੀਂ ਰਿਹਾ ਵੀ ਮੇਰੇ ਵਿੱਚ ਕੋਈ ਬਾਬਾ ਆ ਰਿਹਾ।
ਨਹੀਂ, ਫਿਰ ਦੱਸਦਾ ਕੌਣ ਆ ਤੁਹਾਨੂੰ?
ਉਹ ਇੱਕ ਮੈਂ ਤੁਹਾਨੂੰ ਕਿਹਾ ਵੀ ਮੇਰੀ ਮੌਜ ਸਮਝੋ।
ਨਹੀਂ, ਮੌਜ ਨਾਲ ਇੱਕ ਮਿੰਟ, ਮੌਜ ਨਾਲ ਸਾਨੂੰ ਦੱਸ ਦਿਓ ਵੀ ਆਹ ਮੇਰੇ ਕੋਲੇ ਜੇਬ 'ਚ ਪੈਸੇ ਆ, ਠੀਕ ਹੈ।
ਸਾਡੀ ਮਸਤੀ ਆ। ਇਹ ਤਾਂ ਤੁਹਾਨੂੰ ਤਾਂ ਹੀ ਦੱਸਿਆ ਜਾ ਸਕਦਾ ਜੇ ਤੁਹਾਨੂੰ ਮੈਂ ਕਹਾਂ ਵੀ ਮੇਰੇ ਚ ਬਾਬਾ ਆ
ਆਹ ਨੋਟ ਮੈਂ ਸਾਹਮਣੇ ਕਰਦਾ, ਇਹਦਾ ਨੰਬਰ ਦੱਸ ਦਿਓ, ਪਿਛਲੇ ਦੋ ਅੱਖਰ ਦੱਸ ਦਿਓ।
ਇਹ ਤਾਂ ਬਾਬਾ ਜੀ ਜੇ ਮੈਂ ਇਹ ਕਹਿ ਰਿਹਾ ਹਾਂ, ਮੈਂ ਇਹ ਗੱਲ ਐਕਸੈਪਟ ਕਰ ਰਿਹਾ ਹਾਂ ਵੀ ਮੇਰੇ ਵਿੱਚ ਬਾਬਾ ਪ੍ਰਵੇਸ਼ ਆ, ਫਿਰ ਤੁਹਾਡਾ ਮੈਂ ਨੋਟਾਂ ਦਾ ਵੀ ਦੱਸ ਸਕਦਾ।
ਲਾਈਵ ਟੈਲੀਕਾਸਟ ਚੱਲਦਾ ਹੈ ਜਿੱਥੇ ਤੁਸੀਂ ਕਹਿੰਦੇ ਹੋ ਵੀ ਤੁਹਾਡੇ ਟੀਨਾਂ ਪਾਈਆਂ, ਜਾਂ ਤਾਂ ਤੁਸੀਂ ਘਰੇ ਜਾ ਕੇ ਪਹਿਲਾਂ ਟੀਨਾਂ ਵੇਖ ਕੇ ਆਉਣੇ ਹੋ, ਜਾਂ ਤੁਹਾਡਾ ਕੋਈ ਬੰਦਾ ਰੱਖਿਆ ਹੁੰਦਾ ਹੈ ਉਹ ਸੰਗਤ ਨੂੰ ਪੁੱਛਦਾ ਵੀ ਤੁਹਾਡੇ ਟੀਨਾਂ ਪਾਈਆਂ ਜਾਂ ਕਿੱਥੋਂ ਆਏ ਆ, ਫਿਰ ਉਹ ਤੁਹਾਡੇ ਕੰਨ 'ਚ ਦੱਸਦਾ ਜਾਂ ਤੁਸੀਂ ਤਾਂ ਦੱਸਦੇ ਹੋ, ਜਾਂ ਕੋਈ ਦੇਵੀ ਦੇਵਤਾ ਪੀਰ ਪੈਗੰਬਰ ਆਉਂਦਾ।
ਕੋਈ ਗੱਲ ਨਹੀਂ ਬਾਬਾ ਜੀ, ਹਾਂਜੀ। ਇਹ ਤਾਂ ਬਾਬਾ ਜੀ ਜਦੋਂ ਸਾਡੇ ਤੇ ਲਹਿਰ ਆਉਂਦੀ ਸਾਡੇ ਮਨ ਚੋਂ ਆਉਂਦੀ ਆ ਬਸ।
ਨਹੀਂ, ਲਹਿਰ ਹੁਣ ਲਿਆਓ, ਲਹਿਰ ਹੁਣ ਲਿਆਓ, ਸਾਨੂੰ ਦੱਸ ਦਿਓ ਵੀ ਆਹ 500 ਦੇ ਨੋਟ ਚੱਕਰ ਕਿੰਨੇ ਆ, ਮੈਂ ਤੁਹਾਡਾ ਮੁਰੀਦ ਬਣ ਜਾਊਂਗਾ।
ਦੂਸਰੀ ਗੱਲ ਜੀ, ਤੁਸੀਂ ਕਹਿ ਰਹੇ ਹੋ ਕਿ ਤੁਸੀਂ ਪਹਿਲਾਂ ਜਾ ਕੇ ਵੇਖ ਰਹੇ ਹੋ, ਮੈਂ ਤਾਂ ਕਿਸੇ ਨੂੰ ਬੁਲਾਉਂਦਾ ਨਹੀਂ ਵੀ ਮੇਰੇ ਡੇਰੇ ਦੇ ਵਿੱਚ ਮੱਥਾ ਟੇਕਣ ਲੋਕੀ ਆਪਣੀ ਮਰਜ਼ੀ ਨਾਲ ਆਉਂਦੇ ਆ।
ਦੱਸ ਦਿਓ। ਮੈਨੂੰ ਤਾਂ ਇਹ ਦੱਸੋ ਵੀ
ਜਦੋਂ ਅੱਧੀ ਰਾਤ ਨੂੰ ਆ ਕੇ ਕਹਿ ਦਿੰਦੇ ਆ।
ਚਲੋ ਬਾਬਾ ਜੀ, ਤੁਸੀਂ ਨਾ ਸਾਡੀ ਗੱਲ ਦਾ ਜਵਾਬ ਨਹੀਂ ਦੇ ਰਹੇ। ਚਲੋ ਕੋਈ ਨਹੀਂ, ਛੱਡੋ ਜੀ, ਇਹਦਾ ਵੀ ਜਵਾਬ ਬਾਬਾ ਜੀ ਕੋਲੇ ਹੈ ਨਹੀਂ। ਚਲੋ ਅੱਛਾ, ਤੀਜੀ ਗੱਲ ਬਾਬਾ ਜੀ ਵੀ ਇੱਕ ਚੱਲਦੇ ਦੀਵਾਨ ਵਿੱਚ ਤੁਸੀਂ ਮਤਲਬ ਨੱਚ ਰਹੇ ਹੋ ਜਾਂ ਲੋਰ ਤੁਹਾਡੇ 'ਚ ਜਿਹੜੀ ਕਹਿ ਰਹੇ ਹੋ, ਉੱਥੇ ਤੁਹਾਡਾ ਪਜਾਮਾ ਖੁੱਲ ਜਾਂਦਾ ਹਨਾ। ਪਜਾਮਾ ਖੁੱਲਣ ਤੋਂ ਬਾਅਦ ਵੀ ਇੱਕ ਸੇਵਾਦਾਰ ਦੇ ਹੱਥ ਤੇ ਖੱਟਾ ਸਰੋਪਾ ਜਿਹੜਾ ਰੱਖਿਆ ਵਾ ਮੁੰਡਾ ਨੌਜਵਾਨ
ਜੀ,
ਉਹ ਤੁਹਾਨੂੰ ਪਹਿਲਾਂ ਹੀ ਪਤਾ ਸੀ ਵੀ ਖੱਟਾ ਸਰੋਪਾ ਇਹਦੇ ਹੱਥ ਤੇ ਮੈਂ ਰਖਾ ਦੇਵਾਂ ਮੇਰਾ ਪਜਾਮਾ ਖੁੱਲ ਜਾਣਾ?
ਪਜਾਮਾ ਦੱਸੋ, ਦੱਸੋ, ਮੈਨੂੰ ਜਵਾਬ ਦੇ ਦਿਓ।
ਹਾਂਜੀ, ਜਿਹੜਾ ਤੁਸੀਂ ਬਾਬਾ ਜੀ ਕਹਿ ਰਹੇ ਹੋ ਕਿ ਇਹਨਾਂ ਦਾ ਪਜਾਮਾ ਖੁੱਲ ਚੁੱਕਿਆ, ਜੇ ਬਾਬਾ ਜੀ ਮੇਰੇ ਪਹਿਲੀ ਗੱਲ ਤਾਂ ਮੇਰੇ ਕਿਸੇ ਪਜਾਮੇ ਦੇ ਵਿੱਚ ਨਾਲਾ ਨਹੀਂ ਹੈਗਾ, ਮੈਨੂੰ ਨਾਲੇ ਰਾਹੀਂ ਮੇਰੇ ਤੇ ਐਲੀਗੇਸ਼ਨ ਲਾਇਆ ਗਿਆ।
ਆ ਥੋੜਾ ਜਿਹਾ ਬਾਹਰ ਭੇਟ ਦਿਓ ਜੀ।
ਦੂਸਰੀ ਗੱਲ ਬਾਬਾ ਜੀ, ਜੇ ਮੇਰਾ ਪਜਾਮਾ ਖੁੱਲੂਗਾ ਲੱਕ ਤੋਂ, ਇੱਕ ਨਾਲੇ ਦੇ ਜ਼ੋਰ ਨਾਲ, ਲਸਟਕ ਦੇ ਜ਼ੋਰ ਨਾਲ ਪਜਾਮਾ ਖੜਾ ਹੋਇਆ, ਜੇ ਉੱਥੋਂ ਨਾਲਾ ਟੁੱਟੂਗਾ ਤਾਂ ਪਜਾਮਾ ਥੱਲੇ ਡਿੱਗੂਗਾ।
ਨਹੀਂ, ਨਾਲਾ ਨਹੀਂ।
ਉਹਨੂੰ ਢਿੱਲਾ ਕਹਿ ਸਕਦੇ ਆ ਕਿਉਂਕਿ ਉਹ ਟੁੱਟਿਆ ਨਹੀਂ। ਇਸ ਗੱਲ ਦੇ ਲਈ ਜੇ ਤੁਸੀਂ ਮੈਨੂੰ ਮਰਜ਼ੀ ਚੜਵਾ ਸਕਦੇ ਹੋ।
ਨਹੀਂ, ਤੁਹਾਡੇ ਬਾਬੇ ਨੇ, ਇੱਕ ਮਿੰਟ, ਤੁਹਾਡੇ ਬਾਬੇ ਨੇ, ਵੇਖੋ ਵੇਖੋ, ਮੈਂ ਤੁਹਾਡਾ ਸਵਾਲ, ਤੁਹਾਡੇ ਬਾਬੇ ਨੇ, ਇੱਕ ਮਿੰਟ ਜੀ, ਤੁਹਾਡੇ ਬਾਬੇ ਨੇ, ਕਿਸੇ ਫਕੀਰ ਨੇ, ਸੰਤ ਨੇ ਤੁਹਾਨੂੰ ਦੱਸਤਾ ਵੀ ਬੀਬੀ ਦੀਆਂ ਇੰਨੀਆਂ ਟੀਨਾਂ ਤੇਰੇ ਘਰੇ ਪਾਉਣ ਲੱਗਦੀ ਹੈ, ਆਹ ਤਾਂ ਤੈਨੂੰ ਦੱਸਤਾ, ਤੁਹਾਨੂੰ ਇਹ ਨਹੀਂ ਦੱਸਿਆ ਵੀ ਤੇਰਾ ਅੱਜ ਪਜਾਮਾ ਉੱਥੇ ਢਿੱਲਾ ਹੋ ਜਾਣਾ ਜਾਂ ਖੁੱਲ ਜਾਣਾ?
ਦੂਸਰੀ ਗੱਲ ਜਿਹੜਾ ਤੁਸੀਂ ਕਹਿ ਰਹੇ ਹੋ ਪਰਨਾ, ਨਹੀਂ।
ਅੱਛਾ, ਫਿਰ ਤੁਸੀਂ ਖੱਟਾ ਪਰਨਾ ਕਿਉਂ ਬਣਾਉਂਦੇ ਹੋ ਜੀ? ਕਿਉਂਕਿ ਵੇਖੋ, ਇਹ ਗੁਰੂ ਮਹਾਰਾਜ ਦੀ ਦਸਤਾਰ ਹੈ, ਇਹ ਬਖਸ਼ਿਸ਼ ਹੈ ਬਹੁਤ ਵੱਡੀ।
ਹਾਂਜੀ
ਮੈਂ ਸਿੱਖੀ ਦੀ ਵੀ ਪਹਿਲਾਂ ਗੱਲ ਕੀਤੀ ਹੈ, ਇਹ ਵੀ ਇੱਕ ਜਿਹੜਾ ਸਿਰਪਾਊ ਆ ਕੇਸਰੀ ਆਪਣਾ, ਹਨਾ, ਤੇ ਇਹ ਬਖਸ਼ਿਸ਼ ਹੈ ਨਾ ਗੁਰੂ ਮਹਾਰਾਜ ਦੀ, ਤੇ ਤੁਸੀਂ ਉਹਨੂੰ ਤੇੜ ਬੰਨੀ ਜਾਂਦੇ ਹੋ।
ਜੀ, ਹਾਂਜੀ ਹਾਂਜੀ।
ਇਹਦੇ ਬਾਰੇ ਕੀ ਤੁਹਾਡਾ ਸਵਾਲ ਹੈ?